ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸਫ਼ਰ ਆ, ਅੱਜ ਅਸੀਂ ਜਾ ਰਹੇ ਹਾਂ manikaran sahib ਤੇ ਸੁਬਾਹ ਦਾ ਟਾਈਮ ਹੋ ਗਿਆ 4:07 ਹੋ ਚੁੱਕੇ ਨੇ ਤੇ ਬਾਈਕ ਆਪਣੀ ਰੈਡੀ ਹੈ, ਬਾਈਕ ਤੇ ਜਾਵਾਂਗੇ manikaran sahib ਤੇ kasol। Kasol ਘੁੰਮਣ ਤੋਂ ਬਾਅਦ ਜੇ ਕੋਈ ਹੋਰ ਲੋਕੇਸ਼ਨ ਹੋਈ, ਉਹ ਸਾਡਾ ਰੋਡ ਮੈਪ ਬਣਿਆ ਹੋਇਆ ਹੈਗਾ ਤੇ ਨਾਲ ਦੀ ਨਾਲ ਤੁਹਾਨੂੰ ਅਪਡੇਟ ਦੇ ਰਵਾਂਗੇ। ਫਿਲਹਾਲ ਇੱਕ ਮਿੱਤਰ ਨੂੰ ਚੱਕਣਾ ਬਰਨਾਲਿਓਂ, ਉਹਨੂੰ ਪਿਕਅਪ ਕਰਨ ਤੋਂ ਬਾਅਦ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਂ। ਕਿਹੜੇ ਕਿਹੜੇ ਰਸਤੇ ਜਾਣਾ, ਕਿੰਨਾ ਤੇਲ ਖਰਚਾ ਆਇਆ, ਕਿੰਨਾ ਮੋਟਰਸਾਈਕਲ ਚੱਲਿਆ, ਕਿੰਨਾ ਟੋਟਲ ਖਰਚਾ ਆਊਗਾ, ਉਹ ਸਾਰਾ ਡਿਸਕਸ ਕਰਾਂਗੇ ਆਪਾਂ ਵੀਡੀਓ 'ਚ ਤੇ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ।
Here we are, a million stars floating over our heads.
100 kilometre ਦਾ ਸਫ਼ਰ ਤੈਅ ਕਰਕੇ ਪਹੁੰਚੇ ਹਾਂ ਰਾੜਾ ਸਾਹਿਬ। ਰਾੜਾ ਸਾਹਿਬ ਮੋਟਰਸਾਈਕਲ ਖੜਾਉਣ ਤੋਂ ਬਾਅਦ ਆਹ ਨੌਜਵਾਨ ਦੇ ਬੰਨਿਆ ਪਰਨਾ, ਪਰ ਇਹਦੇ ਪਸੰਦ ਨਹੀਂ ਆਇਆ। ਇਹ ਆ ਯਾਰ ਬੇਲੀ ਰਜਿੰਦਰ ਸਿੰਘ, ਪਿੰਡ ਝਲੂਰ ਤੋਂ। ਇਹ ਚੱਲੂ ਆਪਣੇ ਨਾਲ ਸਫ਼ਰ ਤੇ। ਤੇ ਹੁਣ ਚਾਹ ਪਾਣੀ ਛਕਦੇ ਆ ਉੱਧਰੋਂ ਰਾੜਾ ਸਾਹਿਬ ਤੋਂ, ਨਾਲ ਦਾ ਬ੍ਰੇਕ ਹੋ ਜਾਊਗਾ ਤੇ ਨਾਲ ਦੀ ਨਾਲ ਮੋਟਰਸਾਈਕਲ ਥੋੜ੍ਹਾ ਆਰਾਮ ਮਿਲ ਜਾਊਗਾ। ਬਾਕੀ ਅੱਗੇ ਚੱਲਦੇ ਹਾਂ ਫਿਰ ਰੂਪਨਗਰ ਤੇ ਫਿਰ ਅਨੰਦਪੁਰ ਸਾਹਿਬ। ਚਾਹ ਦਾ ਲੰਗਰ ਛਕਣ ਤੋਂ ਬਾਅਦ ਚਾਲੇ ਪਾ ਰਹੇ ਇੱਥੋਂ ਰਾੜਾ ਸਾਹਿਬ ਤੋਂ। ਠੰਡ ਬਹੁਤ ਆ, ਸੁਬਾਹ ਸੁਬਾਹ ਟਾਈਮ ਹੈ, 6:30 ਵਜੇ ਹੋਏ ਹੋਏ ਆ, ਠੰਡ ਬਹੁਤ ਹੋਈ ਪਈ ਇਸ ਟਾਈਮ।
Beating hearts, falling apart.
ਦੋਰਾਹੇ ਦੇ ਫਾਟਕ, ਜਿਹੜਾ ਅਰਜਨ ਢਿੱਲੋਂ ਦਾ ਆਇਆ ਸੀ ਗਾਣਾ, ਆਹ ਦੋਰਾਹੇ ਵਾਲੇ ਫਾਟਕਾਂ ਦੇ ਵਾਂਗੂ ਅੜਦਾ ਬਰੂਏ ਕਿਸ਼ਨ ਦੇ ਖੱਤ ਵਰਗਾ।
Staying up to forget, but baby we'll fall.
ਦੇਵ ਭੂਮੀ himachal 'ਚ ਆਪਕਾ ਸਵਾਗਤ ਹੈ। himachal ਦੇ ਵਿੱਚ ਐਂਟਰ ਕਰ ਚੁੱਕੇ ਆ, ਟਨਲ ਨੰਬਰ 1 ਆ ਗਿਆ।
When paradise is found, we're shaking up the ground. 'Cause there ain't no stopping love. So there ain't no stopping love. No, there ain't no stopping love. There ain't no stopping love.
ਪਹਿਲਾ ਟਨਲ ਤੋਂ ਬਾਅਦ 218 ਕਿਲੋਮੀਟਰ ਤੋਂ ਬਾਅਦ himachal ਚ ਐਂਟਰ ਹੋ ਚੁੱਕੇ ਆ। himachal ਚ ਐਂਟਰ ਹੋਣ ਤੋਂ ਬਾਅਦ ਵਿਊ ਪੁਆਇੰਟ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਬਰਦਸਤ ਵਿਊ ਪੁਆਇੰਟ ਆ। ਨੰਬਰ 3। ਸਵੇਰੇ ਆਪਾਂ 5 ਵਜੇ ਚੱਲੇ ਸੀਗੇ, 5 ਵਜੇ ਲਗਾਤਾਰ ਆਪਾਂ ਬੈਠੇ ਰਹੇ। ਇੱਕ ਆਪਾਂ ਰਾੜਾ ਸਾਹਿਬ ਖੜੇ, ਇੱਕ ਰੂਪਨਗਰ ਖੜੇ ਆ ਬਸ। ਤੇ ਇੱਥੇ ਹੁਣ ਤਾਂ ਹੈ ਹਾਂ ਬਿਲਾਸਪੁਰ ਆਪਣੇ ਤਾਂ 9 ਕਿਲੋਮੀਟਰ ਰਹਿ ਗਿਆ। ਤੇ ਇੱਥੇ ਹੁਣ ਚਾਹ ਪਾਣੀ ਪੀਂਦੇ ਆ, ਪਰੌਂਠਾ ਵਗੈਰਾ ਖਾਂਦੇ ਆ। ਬ੍ਰੇਕਫਾਸਟ ਕੀਤਾ ਨਹੀਂ ਸੁਬਾਹ ਦਾ, ਤੇ ਬਾਈਕ ਵੀ ਆਪਣੀ ਉੱਥੇ ਖੜੀ ਆ, ਨਾਲੇ ਉਹ ਵਿਚਾਰਾ ਠੰਡਾ ਹੋ ਜਾਊਗਾ। ਉਹਦਾ ਹਾਰਨ ਖਰਾਬ ਹੋ ਗਿਆ ਚੱਲਦੇ ਚੱਲਦੇ ਦਾ, ਕੋਈ ਤਾਰ ਤੂਰ ਹਿੱਲ ਗਈ, ਜਾ ਕੇ ਚੈੱਕ ਕਰਦੇ ਉਹਨੂੰ ਪਹਿਲਾਂ। ਤੇ ਇੱਥੋਂ ਪਾਉਣੇ ਚਾਲੇ ਬ੍ਰੇਕਫਾਸਟ ਕਰਕੇ। ਤੇ ਇੱਥੋਂ ਹੈਗਾ manikaran sahib 139 kilometre. ਸਲਾਈਸਰ ਕੀ ਹੋ ਗਿਆ ਇਹਨੂੰ? ਹਾਰਨ ਖਰਾਬ ਹੋ ਗਿਆ, ਮਾਂ ਦਾ ਪੁੱਤ ਹੱਥ ਆਉਣ ਲੱਗ ਗਿਆ ਇਹਨੂੰ, ਸਲਾਈਸਰ ਨੂੰ ਹੱਥ ਲਾ ਲਿਆ, ਮੱਚ ਗਿਆ। ਠੀਕ ਹੈ। ਸੁੰਦਰ ਨਗਰ ਆ ਗਏ, ਸੁੰਦਰ ਨਗਰ ਮੁਸਕਰਾਈਏ ਆਪ, ਸੁੰਦਰ ਨਗਰ ਮੇ ਹੈ ਨਗਰ, ਬਹੁਤ ਸੋਹਣਾ ਏਰੀਆ ਗਾ। ਆ ਤਾਂ ਬਾਈ ਜਵਾਬ ਹੀ ਦੇਗਾ, ਕਹਿੰਦਾ ਹਾਰਨ ਹੀ ਨਹੀਂ ਕੰਮ ਕਰਦਾ। ਬੁਲਟ ਵਾਲੇ ਕੋਲੇ ਚੱਲਾਂਗੇ ਸਪੈਸ਼ਲ ਓਏ, ਉਹਦੇ ਕੋਲ ਚੱਲਦਾ। ਮਾਰ ਕਿੱਕ ਮਾਰ, ਚੱਲ ਮੈਂ ਕਿੱਕ ਮਾਰ। ਪਹੁੰਚ ਗਏ ਆ ਮੰਡੀ, ਸੁੰਦਰ ਨਗਰ ਤੋਂ ਹੁੰਦੇ ਹੋਏ ਮੰਡੀ ਪਹੁੰਚ ਗਏ ਆ। ਅੱਜ ਤਾਂ ਸਾਨੂੰ ਕੋਈ ਬੰਦਾ ਹੀ ਨਹੀਂ ਮਿਲਿਆ ਇਹੋ ਜਿਹਾ ਜਿਹੜਾ ਮੋਟਰਸਾਈਕਲ ਦਾ ਹਾਰਨ ਠੀਕ ਕਰਦੇ, ਕਿਉਂਕਿ ਮੋਟਰਸਾਈਕਲ ਦੇ ਹਾਰਨ ਦੀ ਤਾਰ ਟੁੱਟ ਗਈ, ਠੀਕ ਹੀ ਨਹੀਂ ਕਰ ਰਿਹਾ ਕੋਈ ਬੰਦਾ। ਮੰਡੀ ਦਾ ਬੱਸ ਸਟੈਂਡ। ਹੋਟਲ ਤੇ ਚਾਹ ਪੀਣੀ ਸੀ ਪਰ ਮਨ ਬਦਲ ਗਿਆ। ਹੋਟਲ ਤੇ ਰੁਕੇ ਸੀਗੇ ਤੇ ਚਾਹ ਪੀਵਾਂਗੇ, ਪਰ ਟਾਈਮ ਤੇ ਮੁੰਡਾ ਆਇਆ ਨਹੀਂਗਾ। ਆਪਾਂ ਕਿਹਾ ਚਾਹ ਰਹਿਣ ਹੀ ਦਿੰਦੇ ਤੇ ਪੀਣ ਨੂੰ। ਤਿੰਨ ਚਾਰ ਵਾਰੀ ਸੁਬਾਹ ਦੀ ਚਾਹ ਪੀ ਲਈ, ਔਖੇ ਹੋਵਾਂਗੇ ਰਸਤੇ 'ਚ। ਚੱਲ ਵੀ ਮਿੱਤਰਾ। ਇਸ ਟਾਈਮ ਅਸੀਂ ਖੜੇ ਹਾਂ ਮਨਾਲੀ ਤੋਂ 86 ਕਿਲੋਮੀਟਰ ਪਿੱਛੇ, ਤੇ ਇਹ ਜਿਹੜੇ ਦੇਖ ਰਹੇ ਹੋ ਤੁਸੀਂ ਪਹਾੜ ਵਿੱਚ ਤੁਹਾਨੂੰ ਦਿਸ ਰਹੇ ਹੋਣਗੇ, ਬਰਫ਼ ਵਾਲੇ ਪਹਾੜ ਦਿਸ ਰਹੇ ਨੇ। ਤੇ ਇੱਥੋਂ ਹੈਗਾ ਤਕਰੀਬਨ ਕੋਕਸਰ 80 ਉਹ ਕਿਲੋਮੀਟਰ, 40 ਕੋ 120 ਕਿਲੋਮੀਟਰ ਕੋਕਸਰ ਹੈ ਜਿੱਥੇ ਬਰਫ਼ ਹੈਗੀ। ਤੇ ਇੱਥੋਂ ਹੀ ਦਰਿਆ ਗਾ ਬਿਆਸ ਰਿਵਰ, ਤੇ ਬਿਆਸ ਰਿਵਰ ਜਿਹੜਾ ਨਿਕਲਦਾ ਉਹ ਰੋਹਤਾਂਗ ਤੋਂ ਹੀ ਨਿਕਲਦਾ ਗਾ। ਤੇ ਇਹ ਤੋਂ ਬਾਅਦ ਜਿਹੜਾ ਇਹ ਪਾਣੀ ਇੱਥੇ ਬੰਨ੍ਹ ਲੱਗਿਆ ਹੋਇਆ ਹੈਗਾ, ਆ ਬਿਆਸ ਰਿਵਰ ਤੇ ਬੰਨ ਲੱਗਣ ਤੋਂ ਬਾਅਦ ਇੱਥੇ ਪਾਣੀ ਜਮ੍ਹਾਂ ਕੀਤਾ ਹੋਇਆ। ਇਸ ਤੋਂ ਬਾਅਦ ਇਹ ਜਾਊਗਾ ਪੰਜਾਬ 'ਚ। ਬਿਆਸ ਰਿਵਰ ਦਾ ਜਿਹੜਾ ਪਾਣੀ ਆਉਂਦਾ ਪੰਜਾਬ ਜਾਂਦਾ, ਪੰਜਾਬ ਤੋਂ ਬਾਅਦ ਸਤਲੁਜ ਜਾ ਕੇ ਮਿਲ ਜਾਂਦਾ ਤੇ ਸਤਲੁਜ ਤੋਂ ਜਾਣ ਤੋਂ ਬਾਅਦ ਫਿਰ ਇਹਨੂੰ ਜਿਹੜਾ ਪਾਕਿਸਤਾਨ 'ਚ ਪਾਣੀ ਵੰਡ ਕੇ ਭੇਜਦੇ ਨੇ। ਨਾਲ ਹੀ ਹੈਗਾ 86 ਕਿਲੋਮੀਟਰ, ਲੇਹ ਹੈਗਾ 512 ਤੇ ਆਪਾਂ ਆ ਗਏ, ਆਪਾਂ ਰਜਿੰਦਰਾ ਆ ਗਏ 316 ਕਿਲੋਮੀਟਰ। 512 ਤੇ 316 ਮਤਲਬ 850 ਕਿਲੋਮੀਟਰ ਬਣਦਾ ਲੇਹ ਦਾ ਨਾ। ਲਦਾਖ ਅੱਗੇ ਹੈਗਾ, ਲਦਾਖ ਪਿੱਛੇ, ਇਹ ਨਹੀਂ ਆਪਾਂ ਨੂੰ ਪਤਾ, ਪਰ ਲੇਹ ਦਾ 850 ਕਿਲੋਮੀਟਰ ਬਣਦਾ ਹਿਸਾਬ ਨਾਲ। ਇੱਥੋਂ ਇੱਧਰ ਹੀ ਰਾਹ ਜਾਂਦਾ ਸਿੱਧਾ ਲੇਹ ਦਾ। ਜਾਮ ਲੱਗ ਗਿਆ ਮਿੱਤਰੋ, ਜਾਮ ਦੇਖੋ, ਲੰਬਾ ਜਾਮ ਆ।
ਚੜ੍ਹਦੀ ਨਾਲ ਨਾਲ ਦੀ।
ਜਾਣਾ ਹੀ ਪੈਣਾ ਮਿੱਤਰਾ। ਲੈ, ਜਾਮ ਹੀ ਜਾਮ ਆ ਓਏ, ਉਹ ਤੱਕ ਜਾਮ ਆ ਬਾਬੇ। ਰੋਡ ਬੰਦ ਕਰਕੇ ਨਾ ਜਾਮ ਬਹੁਤ ਲੱਗਦਾ, ਕਿਉਂਕਿ ਪਹਾੜਾਂ ਤੱਕ ਕੰਮ ਚੱਲਦਾ ਹੀ ਰਹਿੰਦਾ ਗਾ। ਹੈਂ, ਲੰਬਾ ਜਾਮ ਆ ਵੀਰੇ, ਪੂਰਾ ਪੂਰਾ ਗਾਹ ਪਿਆ ਪਿਆ ਇੱਥੇ।
ਬਹੁਤ ਲੰਬਾ ਜਾਣਾ।
ਦੇ ਦੇ ਬੰਦਾ ਹਰਿਆਣੇ ਦਾ, ਇਹ ਮੂਸੇ ਵਾਲੇ ਦਾ ਫੈਨ ਹੈ ਵੀ ਬੰਦਾ। ਮੂਸੇ ਵਾਲੇ ਦਾ ਅੰਦਰ ਸਾਰੇ ਗਾਣੇ ਸੁਣਦੇ ਸੀ ਹਨਾ।
ਇਹ ਉਹੀ ਨੇ ਉਹ ਜਿਹੜੇ ਆਪਣੇ ਮੂਹਰੇ ਆਉਂਦੇ ਸੀ ਉੱਥੇ ਜਿਹੜੇ ਪਰੌਂਠੇ।
ਹਾਂ, ਸਹੀ ਗੱਲ ਹੈ, ਸਵੇਰੇ ਚੱਲੇ ਹੋਇਆ ਨਾ, ਆਪਣੇ ਨਾਲ ਹੀ ਆਏ ਨਾ। ਮੂਸੇ ਵਾਲਾ, ਮੂਸੇ ਵਾਲਾ। ਹਾਂ, ਹੈਵੀ ਡਰਾਈਵਰ ਆ, ਆਪ ਸੜਕ ਨਿਰਮਾਣ ਵਾਲੇ ਇਹ।
ਉਹ ਅਸਲ 'ਚ ਬੱਸ ਵੱਡੀ ਲੱਗੀ ਪਈ ਆਪਣੇ ਮੂਹਰੇ।
ਇੱਕ ਬੱਸ ਵਾਲੇ ਨੇ ਸਾਰਾ ਰਸਤਾ ਰੋਕੀ ਬੈਠਾ, ਬੱਸਾਂ ਕੱਢ ਕੇ ਲੈ ਕੇ ਆਇਆ ਮੋਟਰਸਾਈਕਲ ਤੋਂ।
We could be flying free, leave our worries below. Safe and sound.
362 kilometre ਪੂਰਾ ਕਰਕੇ ਨਾ ਤੇ ਕੁੱਲੂ ਤੋਂ ਥੋੜੀ ਜਿਹੀ ਪਿੱਛੇ, ਮਤਲਬ ਜਿਹੜੀ ਜਗ੍ਹਾ ਗੀ manikaran sahib ਵਾਲੀ, ਉੱਥੇ ਪਹੁੰਚ ਚੁੱਕੇ ਹਾਂ ਤੇ ਪਾਰਵਤੀ ਨਦੀ ਦੇ ਕੋਲੇ ਬਿਲਕੁਲ। ਇੱਥੇ ਬਹਿ ਕੇ ਆਪਾਂ ਚਾਹ ਪਾਣੀ ਪੀਂਦੇ ਹਾਂ। ਮਿੱਤਰ ਪਿਆਰਾ ਅੰਦਰ ਬੈਠਾ ਆਪਣਾ ਨਾਲ, ਚੱਲਦੇ ਆ ਉਹਦੇ ਕੋਲ ਅੰਦਰ। ਹੁਣ ਲੈਣਾ ਤਾਂ ਇੱਥੇ ਆ ਕੇ ਬਹਿ ਜਾ ਟੌਰ ਨਾਲ, ਪਾਰਵਤੀ ਨਦੀ ਕੋਲ, ਜਿਹੜੀ ਕਿ ਬਿਆਸ ਦਰਿਆ ਦੀ ਇੱਕ ਸਹਾਇਕ ਨਦੀ ਆ, ਠੀਕ ਹੈ, ਉਹਦੇ ਵਿੱਚ ਹੀ ਜਾ ਕੇ ਡਿੱਗਦੀ ਆ ਇਹ। Kasol ਵਿੱਚ ਜਿਹੜੇ ਲੋਕ ਘੁੰਮਣ ਆਉਂਦੇ ਨੇ ਨਾ, ਉਹ ਸਪੈਸ਼ਲ ਇੱਥੇ ਆਨੰਦ ਲੈਂਦੇ ਆ ਇਹ ਚੀਜ਼ਾਂ ਦਾ। ਬਹੁਤ ਹੀ ਜ਼ਿਆਦਾ ਸ਼ਾਂਤੀ ਹੈ ਇਹ ਚੀਜ਼ ਦੀ। ਬਟ ਇਹ ਨੇਚਰ ਨੂੰ ਪਿਆਰ ਕਰਦੇ ਹੋ ਤਾਂ ਇੱਥੇ ਜਾ ਕੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ।
ਦਾ ਸਾਡਾ ਹੈਗਾ ਇਹ ਅਸਲ 'ਚ ਜੇਈ, ਬਿਜਲੀ ਵਿਭਾਗ ਦਾ ਬੰਦਾ ਜੇਈ ਹੈ ਇਹ। ਤੇ ਇਹ ਕਹਿੰਦਾ ਦੇਖਣਾ ਵੀ ਤਾਰਾਂ ਕਿਵੇਂ ਪਾਉਂਦੇ ਨੇ ਉੱਪਰ ਨਾ, ਤਾਰਾਂ ਪਾਈ ਜਾਂਦੇ ਨੇ ਬਿਜਲੀ ਵਾਲੀਆਂ। ਇਹ ਕਹਿੰਦਾ ਚੈੱਕ ਕਰਨੀ ਵੀ ਇਹ ਤਾਰਾਂ ਕਿਵੇਂ ਪਾਉਂਦੇ ਨੇ, ਆਪਣੇ ਵਾਲੇ ਸਿਸਟਮ ਹੋਰ, ਇਹਨਾਂ ਦਾ ਸਿਸਟਮ ਹੋਰ ਆ, ਉਹ ਚੀਜ਼ ਦੇਖਣੀ ਇਹਨਾਂ ਨੇ। ਇੱਥੇ ਬਿਜਲੀ ਆ ਰਹੀ ਆ, ਹੁੰਦੀ ਆ ਆਫ ਰੋਡਿੰਗ। manikaran ਜੇ ਆਪਾਂ ਜਾਂਦੇ ਹਾਂ ਰਸਤੇ 'ਚ kasol ਕੋਲ ਜਮਾਂ ਇੱਥੇ ਰਸਤਾ ਬਣੀ ਜਾਂਦਾ। ਤੇ ਬਾਈ ਹਿਮਾਲਿਆ ਵਾਲਾ ਵੀ ਆਪਣੇ ਮੂਹਰੇ ਸੀਗਾ, ਨਾਲ ਹੀ ਉਹ ਆਪਣੇ।
ਕਾ ਕੌਣ ਹਾਂ।
ਸੱਟ ਖਾਊ ਓਏ, ਸੱਟ ਖਾਊ ਓਏ ਉਹ। ਇੱਥੇ ਰੱਖ। ਲੱਗਦਾ ਪੂਰਾ ਜ਼ੋਰ ਮੋਟਰਸਾਈਕਲ ਦਾ ਓਏ, ਮੋਟਰਸਾਈਕਲ ਦਾ ਵੀ ਜ਼ੋਰ ਲੱਗਦਾ ਮੈਨੂੰ ਲੱਗਦਾ।
ਇੱਟਾਂ ਨਿਕਲੀਆਂ ਪਈਆਂ ਨੇ
ਉੱਤੋਂ ਮੀਂਹ ਵੀ ਆ ਗਿਆ, ਕਣੀਆਂ ਆਉਣ ਲੱਗ ਗਈਆਂ। ਐਡਵੈਂਚਰ ਹੀ ਆ ਵੀ ਇੱਕ ਤਰ੍ਹਾਂ ਦੀ, ਹਨਾ। kasol ਤੋਂ manikaran sahib ਦੇ ਰਸਤੇ ਜਾਂ ਬਿਲਕੁਲ ਤਕਰੀਬਨ ਮੇਰੇ ਹਿਸਾਬ ਨਾਲ 1 ਕਿਲੋਮੀਟਰ ਰਹਿ ਗਿਆ। ਉਹ ਸਾਹਮਣੇ ਦਿਸ ਰਿਹਾ ਹੈਗਾ ਗੁਰਦੁਆਰਾ। ਤੇ ਆਪਾਂ ਇਸ ਟਾਈਮ ਮੀਂਹ ਵੀ ਆ ਗਿਆ, ਕਿਉਂਕਿ ਮੀਂਹ ਵੀ ਦੱਸਿਆ ਹੋਇਆ ਸੀਗਾ ਮੀਂਹ ਆਉਣਾਗਾ, ਮੀਂਹ ਵੀ ਪੈ ਰਿਹਾ। ਸਾਨੂੰ ਐ ਵੀ ਜਲਦੀ ਜਲਦੀ ਪਹੁੰਚ ਜਾਈਏ ਇਸ ਤੋਂ ਪਹਿਲਾਂ ਕਿ ਮੀਂਹ ਆ ਜੇ, ਤੇ ਫਿਰ ਨਹਾ ਧੋ ਕੇ ਮੱਥਾ ਮੁੱਥਾ ਟੇਕ ਕੇ ਫਿਰ ਆਪਾਂ ਵਾਪਸ ਦੇਖਦੇ ਹਾਂ ਇੱਧਰ kasol ਦੇਖ। ਮੁੰਡਾ ਕਹਿੰਦਾ ਵੀ kasol ਘੁੰਮਣਾਗਾ। manikaran sahib ਪਹੁੰਚ ਚੁੱਕੇ ਆ ਤੇ ਟ੍ਰੈਫਿਕ ਬਹੁਤ ਜ਼ਿਆਦਾ। ਲੈ ਪਹਿਲਾਂ ਹੀ ਗੱਡੀਆਂ ਟਕਰਾ ਗਈਆਂ ਕਹਿੰਦਾ। ਇੱਕ ਤਾਂ ਚੜ੍ਹਾਈ ਬਹੁਤ ਆ ਗਈ। ਲਓ ਜੀ ਮਿੱਤਰੋ, manikaran sahib ਪਹੁੰਚ ਚੁੱਕੇ ਆ।
ਤੇ ਉਹ
ਸਾਡਾ ਮੂੰਹ ਸਿਰ ਦੇਖ ਕੇ ਤਾਂ ਲੱਗਦਾ ਹੀ ਹੋਊਗਾ ਵੀ ਔਖੇ ਰਾਹ 'ਚ ਹੀ ਆਏ ਆ, ਕਿਉਂਕਿ ਆਫ ਰੋਡਿੰਗ ਕੀਤੀ ਇੱਕ ਤਰ੍ਹਾਂ ਦੀ। ਤੇ ਰੇਤਾ ਬਹੁਤ ਸੀਗਾ, ਬਹੁਤ ਜ਼ਿਆਦਾ ਰੇਤਾ ਸੀਗਾ ਇਸ ਵਾਰ। ਸਾਰੇ ਥਾਂ ਰਸਤਾ ਬਣੀ ਜਾਂਦਾ ਸੀਗਾ ਤਾਂ ਕਰਕੇ। ਤੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ manikaran sahib, ਪਿੱਛੇ ਲੋਕੇਸ਼ਨ ਦੇਖ ਸਕਦੇ ਹੋ ਤੁਸੀਂ। ਤੇ ਮੱਥਾ ਵਗੈਰਾ ਟੇਕ ਕੇ ਫਿਰ ਫਰੈਸ਼ ਹੋ ਕੇ ਫਿਰ ਕਮਰੇ ਚੱਲਦੇ ਹਾਂ। ਜੇ ਥੋੜ੍ਹਾ ਥੋੜ੍ਹਾ ਮੀਂਹ ਦਿਖਾ ਰਿਹਾ ਸੀ, ਜੇ ਮੀਂਹ ਆ ਗਿਆ ਤਾਂ ਠੀਕ ਹੈ, ਜੇ ਨਾ ਆਇਆ ਮੀਂਹ ਤਾਂ ਫਿਰ kasol ਘੁੰਮ ਕੇ ਆਵਾਂਗੇ ਉੱਥੇ। ਮਿੱਤਰ ਪਿਆਰੇ, ਆਇਆ ਸਵਾਦ ਹੈ?
ਵੀਰੇ ਸੌਣਾ ਨਹੀਂ ਸਵਾਦ ਆ ਰਹੀ
ਨਹੀਂ ਤਾਂ ਆਉਣੀ ਹੈ ਮਾਮਾ, ਥੱਕ ਗਿਆ ਸਰੀਰ ਯਾਰ ਇਹ ਤਾਂ।
ਨਾ ਬੰਨੀ
ਨਾਲੇ ਇੰਨਾ ਸਫ਼ਰ ਬਾਹਲਾ ਵੀ ਨਹੀਂ, ਕੋਈ ਜ਼ਿਆਦਾ ਨਹੀਂ ਸੀਗਾ, ਪਰ ਥੱਕ ਗਏ ਹਨਾ।
ਚੱਲ ਆ ਜਾ।
ਚੱਲ ਤੈਨੂੰ ਨਵਾਈਏ ਜਾ ਕੇ ਪਹਿਲਾਂ।
400 ਕਿਲੋਮੀਟਰ ਆ, ਸਿੱਧਾ ਹੋਵੇ ਤਾਂ ਵੀ।
ਨਹੀਂ ਉਸ ਟਾਈਮ ਕਮਰਾ ਲੈਣ ਤੋਂ ਬਾਅਦ ਆਪਾਂ ਚੱਲੇ ਆ ਨਹਾਉਣ ਗਰਮ ਪਾਣੀ ਦੇ ਵਿੱਚ। ਥੋੜ੍ਹੀ ਥਕਾਵਟ ਆਈ ਹੋਈ ਸੀ ਸਰੀਰ ਨੂੰ ਤੇ ਨਹਾ ਕੇ ਸੈੱਟ ਕਰਦੇ ਸਰੀਰ ਆਪਣਾ। ਪਿੱਛੋਂ ਆਉਂਦਾ ਠੰਡਾ ਪਾਣੀ ਤੇ ਗਰਮ ਪਾਣੀ, ਪਹਿਲਾਂ ਗਰਮ ਪਾਣੀ ਆਉਂਦਾ, ਠੰਡਾ ਪਾਣੀ ਆਉਂਦਾ, ਮਿਕਸ ਹੋ ਜਾਂਦਾ, ਤਾਂਹੀਓ ਭਾਫਾ ਛੱਡਦਾ ਪਾਣੀ ਇੱਧਰੋਂ। ਇਸ਼ਨਾਨ ਘਰ ਪਾਣੀ ਪੂਰਾ ਗਰਮ ਹੈਗਾ, ਪੰਗੇ ਲੈਂਦੇ ਆ। ਪਹਿਲਾਂ ਵੀ ਇੱਕ ਵਾਰੀ ਜਦੋਂ ਪਹਿਲੀ ਵਾਰ ਆਏ ਸੀ, ਉਦੋਂ ਵੀ ਪਹਿਲੀ ਪਹਿਲੀ ਵਾਰ ਜਦੋਂ ਡੱਬਾ ਪਾਇਆ ਪਾਣੀ ਦਾ, ਇੱਕ ਵਾਰ ਤਾਂ ਚੀਕ ਜਿਹੀ ਮਰਵਾਤੀ ਸੀ ਕਿ ਪੂਰਾ ਗਰਮ ਸੀ ਪਾਣੀ, ਤੇ ਫਿਰ ਆਦਤ ਜਿਹੀ ਬਣ ਜਾਂਦੀ ਆ, ਥਕਾਵਟ ਲਹਿ ਜਾਂਦੀ ਹੈਗੀ। ਪਾਈਪ ਤੋਂ ਆਉਂਦਾ ਗਰਮ ਪਾਣੀ ਪੂਰਾ, ਭਾਫਾਂ ਨਿਕਲ ਰਹੀਆਂ ਨੇ ਪਾਣੀ 'ਚ ਪੂਰੀਆਂ, ਹਨਾ। ਤੇ ਜੇ ਆਹ ਪੰਪ ਇੱਧਰ ਦੇਖੀਏ, ਪਾਈਪ ਉੱਧਰੋਂ ਸਿੱਧੀ ਪਾਈਪ ਆਈ ਹੋਈ ਆ ਗਰਮ ਪਾਣੀ ਵਾਲੀ। ਜੇ ਆਹ ਪਾਈਪ ਤੇ ਪੈਰ ਧਰਦੇ ਆ ਤਾਂ ਪੂਰੀ ਅੱਗ ਵਰਦੀ ਆ, ਪੂਰਾ ਇੰਨਾ ਨੈਚੁਰਲ ਗਰਮ ਪਾਣੀ ਅਸਲਾ ਇੰਨਾ ਉਧਰੋਂ ਆਉਂਦਾ ਗਾ। ਤੇ ਉਧਰੋਂ ਆਪਾਂ ਧਿਆਨ ਨਾਲ ਦੇਖੀਏ ਤਾਂ ਉਧਰ ਨਾਲ ਦਾ ਠੰਡਾ ਪਾਣੀ ਆ ਰਿਹਾ, ਨਾਲੇ ਪਿੱਛੋਂ ਗਰਮ ਪਾਣੀ ਆ ਰਿਹਾ। ਉਹਦੇ ਕਰਕੇ ਜਿਹੜੇ ਭਾਫ ਉੱਡ ਰਹੀ ਆ ਜੀ, ਗਰਮ ਠੰਡਾ ਹੋ ਕੇ ਭਾਫ ਉੱਡ ਰਹੀ ਆ। ਬਟ ਜਿਹੜਾ ਗਰਮ ਪਾਣੀ ਆ ਉਹ ਇੱਧਰੋਂ ਪਾਈਪ ਪਾ ਕੇ ਇੱਧਰ ਛੱਡਿਆ ਹੋਇਆ ਸਾਰੇ ਸਰੋਵਰਾਂ 'ਚ, ਤਾਂ ਕਿ ਗਰਮ ਪਾਣੀ ਨਾਲ ਇਸ਼ਨਾਨ ਕੀਤਾ ਜਾਵੇ। manikaran sahib ਅਸਲ 'ਚ ਨਾ ਹਿੰਦੂ ਤੇ ਸਿੱਖ ਭਰਾਵਾਂ ਦਾ ਸਭ ਸਾਂਝਾ ਤੀਰਥ ਸਥਾਨ ਆ ਇਹ, ਮਤਲਬ ਏਕਤਾ ਦੀ ਨਿਸ਼ਾਨੀ ਹੋਈ ਇੱਕ ਤਰ੍ਹਾਂ ਦੀ। ਤੇ ਕਿਉਂਕਿ ਇੱਥੇ ਹਿੰਦੂ ਵੀਰ ਵੀ ਆਉਂਦੇ ਨੇ ਤੇ ਸਿੱਖ ਵੀਰ ਵੀ ਆਉਂਦੇ ਨੇ ਸਾਰੇ। ਤੇ ਆ ਇੱਥੇ ਰੂਮ ਵਗੈਰਾ ਹੁੰਦੇ ਨੇ, ਇੱਥੇ ਰੂਮ ਵਗੈਰਾ ਮਿਲ ਜਾਂਦੇ ਨੇ। ਤੇ ਅਦਰ ਲੋਕੇਸ਼ਨ ਦੇ ਵਿੱਚ ਆ ਪਿੱਛੇ ਆਪਾਂ ਦੇਖਿਆ ਗੁਰਦੁਆਰਾ ਸਾਹਿਬ ਹੋ ਗਿਆ, ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਦੇਖੀਏ ਮੰਦਿਰ ਹੋ ਗਿਆ, ਤੇ ਮੰਦਿਰ ਤੋਂ ਪਿਛਲੇ ਪਾਸੇ ਦੇਖੀਏ ਤਾਂ ਇੱਕ ਬਾਜ਼ਾਰ ਹੈਗਾ, ਜਿੱਥੇ ਉੱਥੇ ਵੀ ਗਰਮ ਪਾਣੀ ਨਿਕਲਦਾ ਤੇ ਉੱਥੇ ਮਤਲਬ ਜਿਹੜੀ ਚਾਹ ਪਾਣੀ ਵਗੈਰਾ ਬਣਦੀ ਆ ਸਾਰੀ ਉਹ ਗਰਮ ਪਾਣੀ ਦੇ ਥਰੂ ਹੀ ਬਣਦੀ ਆ, ਅੱਗ ਉੱਗ ਨਹੀਂ ਕੁਛ ਵੀ ਬਾਲੀ ਜਾਂਦੀ ਤੇ ਸਾਰੀ ਗਰਮ ਪਾਣੀ ਤੇ ਬਣਦੀ ਆ, ਕਿਉਂਕਿ ਛੋਲੇ ਵਗੈਰਾ ਰੱਖ ਜਾਂਦੇ ਨੇ, ਛੋਲੇ ਪੱਕ ਜਾਂਦੇ ਨੇ ਤੇ ਜਿਹੜੇ ਚੌਲ ਵਗੈਰਾ ਬਣਦੇ ਨੇ ਲੰਗਰ ਹਾਲ ਦੇ ਵਿੱਚ, ਉਹਦੇ ਬਾਅਦ ਸਬਜ਼ੀਆਂ ਵਗੈਰਾ ਬਣਦੀਆਂ ਸਾਰੀਆਂ ਉਹ ਗਰਮ ਪਾਣੀ ਦੇ ਥਰੂ ਹੀ ਬਣਦੀਆਂ ਨੇ। ਇੱਥੇ ਲੰਗਰ ਦੇ ਵਿੱਚ ਲੰਗਰ ਬਣਦਾ ਉਹ ਸਾਰਾ ਗਰਮ ਪਾਣੀ ਦੇ ਥਰੂ ਹੀ ਬਣਦਾ ਗਾ। ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਬਹੁਤ ਜ਼ਬਰਦਸਤ ਹੁੰਦੀ ਆ, ਲੰਗਰ ਦੀ ਚਾਹ, ਕਿਉਂਕਿ ਜਿਹੜੀ ਵੀ ਸੰਗਤ ਆਉਂਦੀ ਹੈ ਤਾਂ ਚਾਹ ਪਾਈ ਜਾਂਦੀ ਆ ਤੇ ਚਾਹ ਉੱਥੇ ਰੱਖੀ ਹੁੰਦੀ ਆ, ਭਾਫ ਨਾਲ ਉਬਲੀ ਜਾਂਦੀ ਚਾਹ। ਜਿਹੜੀ ਵੀ ਸੰਗਤ ਆਉਂਦੀ ਹੈ ਤਾਂ ਚਾਹ ਪਾਈ ਜਾਊਗੀ ਤੇ ਹੋਰ ਰੱਖੀ ਜਾਣਗੇ ਚਾਹ ਲਿਆ ਬਣੀ, ਜਿਹੜੀ ਚਾਹ ਬਣੀ ਹੁੰਦੀ ਉਹ ਲਿਆ ਕੇ ਇੱਥੇ ਰੱਖੀ ਜਾਣਗੇ, ਨਾਲ ਦੀਆਂ ਚਾਹ ਨੂੰ ਉਬਾਲ ਆਈ ਜਾਊਗਾ, ਨਾਲ ਦੀਆਂ ਚਾਹ ਸਵਾਦ ਬਣੀ ਜਾਊਗੀ। ਇਹ ਸਾਰੀ ਚਾਹ ਭਾਫ ਨਾਲ ਬਣਦੀ ਆ। ਸਾਹਿਬ ਦੇ ਵਿੱਚ ਇੱਕ ਗਰਮ ਗੁਫਾ, ਇਹ ਗਰਮ ਗੁਫਾ ਤੇ ਆ ਚੱਲੀਏ ਆਪਾਂ। Hot cave.
ਇਹ ਹੈ ਜੀ ਗਰਮ ਗੁਫਾ। ਹੁੰਦੇ ਨੇ ਕਮਰ ਦੇ ਵਿੱਚ ਦਰਦ ਹੋ ਗਿਆ ਜਾਂ ਬਾਹਾਂ ਦੇ ਵਿੱਚ, ਜੋੜਾਂ ਦੇ ਵਿੱਚ ਦਰਦ ਹੁੰਦੇ ਨੇ, ਤੇ ਇੱਥੇ ਬਹਿ ਜਾਂਦਾ ਬੰਦਾ ਤੇ ਬੈਠੇ ਉਹਦਾ ਕਹਿੰਦੇ ਦਰਦ ਠੀਕ ਹੋ ਜਾਂਦਾ ਹੈਗਾ। ਇਹ ਇੱਧਰ ਸੰਤ ਜਿਹੜੇ ਹੁੰਦੇ ਸੀਗੇ ਮੁਨੀ ਜੀ, ਉਹਨਾਂ ਦੀ ਜਗ੍ਹਾ ਸੀਗੀ। ਗਰਮ ਬਹੁਤ ਹੈ ਇਹ ਜਗ੍ਹਾ, ਬੈਠਣਾ ਬਹੁਤ ਮੁਸ਼ਕਲ ਹੁੰਦਾ ਇਹ ਜਗ੍ਹਾ 'ਤੇ, ਬਹੁਤ ਜ਼ਿਆਦਾ। ਇੱਥੇ ਲੋਕ ਜਿਨ੍ਹਾਂ ਦੇ ਵਿੱਚ ਢੂਹੀ ਦੇ ਵਿੱਚ ਦਰਦ ਆ, ਉਹ ਇੱਥੇ ਬਹਿ ਜਾਂਦੇ ਨੇ। ਪਸੀਨਾ ਬਹੁਤ ਆਉਂਦਾ, ਪਰ ਗਰਮ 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 ਹੁੰਦਾ ਇਹ ਪੱਥਰ। ਇਹ ਬਹੁਤ ਜ਼ਿਆਦਾ ਗਰਮ ਆ ਪੱਥਰ ਇਹ ਵਾਲਾ। ਇਹ ਵਾਲੀ ਜਗ੍ਹਾ ਬਹੁਤ ਜ਼ਿਆਦਾ ਗਰਮ ਆ, ਬਹੁਤ ਜ਼ਿਆਦਾ ਗਰਮ ਆ। ਪੈਰ ਰੱਖਣੇ ਬਹੁਤ ਮੁਸ਼ਕਲ ਹੁੰਦੇ ਨੇ ਤੇ ਮੈਨੂੰ ਨਹੀਂ ਲੱਗਦਾ ਵੀ 10-15 ਮਿੰਟ ਬੰਦਾ ਬਹਿੰਦਾ ਹੋਊ ਕੋਈ, ਪਰ ਜਿਹਨੂੰ ਕੋਈ ਦੁੱਖ ਤਕਲੀਫ ਉਹਦਾ ਵਿਚਾਰਾ ਬਹਿੰਦਾ ਹੀ ਹੋਊਗਾ। ਆਹ ਵਾਲੀ ਦੇਖੋ, ਆਹ ਦੇਖੋ, ਇਹ ਸੀਗੇ ਸੰਤ ਨਰਾਇਣ ਦਾਸ ਜੀ, ਜਿਨ੍ਹਾਂ ਨੇ ਇੱਥੋਂ ਕਾਰ ਸੇਵਾ ਸ਼ੁਰੂ ਕੀਤੀ ਸੀ ਗੁਰਦੁਆਰਾ ਸਾਹਿਬ ਦੀ। ਉਹਨਾਂ ਦੀ ਜਗ੍ਹਾ ਸੀਗੀ ਸੰਤ ਨਰਾਇਣ ਦਾਸ ਜੀ। ਇਸ਼ਨਾਨ ਘਰ। ਆਪਣੇ ਨਾ ਬਰਨਾਲੇ ਤੋਂ ਵੀ ਬੱਸ ਆਉਂਦੀ ਹੈਗੀ 12:30 ਵਜੇ ਤੇ ਉਹਦਾ 700 ਰੁਪਈਆ ਕਿਰਾਇਆ ਹੁੰਦਾ ਹੈਗਾ PRTC ਦਾ। ਉਹ ਮੈਨੂੰ ਲਾਉਂਦੇ ਰਾਤ ਨੂੰ ਲਾਉਂਦੀ ਆ ਬੱਸ ਉਹ। ਤੇ ਇੱਥੇ ਆ ਸਮਾਂ ਸਾਰਣੀ ਲੱਗੀ ਹੋਈ ਹੈ ਬੱਸਾਂ ਦੀ, ਜਲੰਧਰ ਤੋਂ manikaran, ਲੁਧਿਆਣਾ ਤੋਂ manikaran ਦਾ ਸਾਰਾ ਲਿਖਿਆ ਹੋਇਆ ਟਾਈਮ। ਇੱਥੇ ਜਿਹੜੀ ਬੱਸ ਚੱਲਦੀ ਆ ਵੀ ਮਤਲਬ ਇੱਥੇ ਬੱਸ 'ਤੇ ਵੀ ਬੰਦਾ ਆ ਸਕਦਾ ਆਰਾਮ ਨਾਲ। ਇਹ ਉਹ ਜਗ੍ਹਾ ਜਿੱਥੇ ਮਤਲਬ ਲੰਗਰ ਦਾ ਜਿਹੜਾ ਸਮਾਨ ਰੱਖਿਆ ਜਾਂਦਾ ਹੈਗਾ ਉਬਲਣ ਲਈ, ਚੌਲ ਵਗੈਰਾ, ਸਬਜ਼ੀਆਂ ਵਗੈਰਾ, ਦਾਲਾਂ ਵਗੈਰਾ ਤੇ ਛੋਲੇ ਵਗੈਰਾ ਉਬਲਣ ਦੀ, ਇਹ ਉਹ ਜਗ੍ਹਾ ਗੀ। ਟੈਂਪਰੇਚਰ ਤੁਸੀਂ ਆਪ ਹੀ ਦੇਖ ਸਕਦੇ ਹੋ, ਭਾਫਾ ਛੱਡ ਰਿਹਾ ਹੈਗਾ ਪੂਰਾ। ਹਲੋ। ਸ਼ਾਮ ਦਾ ਜਿਹੜਾ ਸਮਾਨ ਆ ਉਹ ਲਾਇਆ ਪਿਆ ਹੈਗਾ ਤੇ ਛੋਲੇ ਵਗੈਰਾ ਰੱਖੇ ਹੋਏ ਨੇ। ਆ ਦੇਖੋ ਧਿਆਨ, ਛੋਲੇ ਰੱਖੇ ਹੋਏ ਨੇ, ਛੋਲੇ ਉਬਲਣ ਲੱਗ ਜਾਣਗੇ। ਭੋਲੇਨਾਥ ਦਾ ਮੰਦਿਰ ਤੇ ਮੰਦਿਰ ਦੇ ਨਾਲ ਹੀ ਇੱਥੇ ਗਰਮ ਪਾਣੀ ਆ, ਇੱਥੇ ਲੋਕ ਬੈਠੇ ਨੇ। ਇਹ ਮਤਲਬ ਪਾਂਡਵਾਂ ਦੁਆਰਾ, ਜਿਹੜੇ ਉਸ ਟਾਈਮ ਇਤਿਹਾਸ ਦੇ ਵਿੱਚ ਪਾਂਡਵ ਹੁੰਦੇ ਸੀ, ਉਹਨਾਂ ਦੁਆਰਾ ਬਣਾਇਆ ਗਿਆ ਹੈਗਾ ਤੇ ਰਘੁਨਾਥ ਮਹਾਰਾਜ ਜੀ ਦਾ ਇਹ ਮੰਦਿਰ ਹੈਗਾ। ਇਹ ਜਦੋਂ ਆਪਾਂ ਮਤਲਬ manikaran ਦੀ ਬੈਕ ਸਾਈਡ ਆ ਤੇ ਮਾਰਕੀਟ ਆ, ਉੱਥੇ ਸ਼ੋਅ ਹੁੰਦਾ। ਨਾਲ ਹੀ ਉੱਥੇ ਭਾਫਾ ਛੱਡ ਰਿਹਾ ਜਿਹੜਾ, ਉੱਥੇ ਗਰਮ ਪਾਣੀ ਉੱਥੇ ਵੀ ਨਿਕਲ ਰਿਹਾ ਹੈਗਾ। ਮਤਲਬ ਥਾਂ ਥਾਂ ਇਹਨਾਂ ਨੇ ਇੱਥੇ ਇਹ ਜਗ੍ਹਾ ਤੇ ਨਾ ਥਾਂ ਥਾਂ ਪਾਣੀ ਨਿਕਲ ਰਿਹਾ ਹੈਗਾ। ਇਹਦਾ ਮੇਨ ਗੇਟ ਹੈਗਾ ਆਹ ਵਾਲਾ। ਭਾਫ ਦੇਖ ਕੇ ਪਤਾ ਚੱਲਦਾ ਵੀ ਪਾਣੀ ਕਿੰਨਾ ਗਰਮ ਆ। ਤੇ ਇਹਦੇ ਵਿੱਚ ਰੱਖੇ ਹੋਏ ਨੇ ਪੱਥਰ ਤੇ ਛੋਲੇ ਵਗੈਰਾ, ਉਹਦੀ ਪਤਾ ਚੱਲ ਜਾਂਦਾ ਪਾਣੀ ਦਾ ਟੈਂਪਰੇਚਰ ਕਿੰਨਾ ਹੋਊਗਾ।
ਹੋਰ ਹੁਣ manikaran gurudwara ਸਾਹਿਬ ਦੇ ਬੈਕ ਸਾਈਡ ਮਾਰਕੀਟ ਬਣੀ ਹੋਈ ਹੈ ਬਹੁਤ ਜ਼ਬਰਦਸਤ। ਤੇ ਇੱਥੋਂ ਇੱਕ ਦਸਤਾਨੇ ਲੈਣੇ ਸੀ, ਮੋਟਰਸਾਈਕਲ ਦੇ ਦਸਤਾਨੇ ਘਰੇ ਭੁੱਲੇ, ਇੱਕ ਸ਼ਾਲ ਲੈ ਲਿਆ ਕਿਉਂਕਿ ਠੰਡ ਹੋਊਗੀ। ਅਸੀਂ ਹੁਣ ਚੱਲੇ ਹਾਂ kasol ਨੂੰ, manikaran sahib gurudwara ਦੇ ਵਿੱਚ ਦਰਸ਼ਨ ਕਰਕੇ ਵਾਪਸ ਚੱਲੇ ਹਾਂ kasol ਨੂੰ। ਤੇ kasol ਰਾਤ ਨੂੰ ਰਵਾਂਗੇ। ਤੇ ਰਸਤਾ ਜ਼ਰੂਰ ਖਰਾਬ, ਤਾਂ ਕਰਕੇ ਅਸੀਂ ਛੇਤੀ ਨਿਕਲ ਰਹੇ ਇੱਥੋਂ। ਤੇ ਇੱਕ ਮਫਲਰ ਲੈਤਾ ਸੀਗਾ, ਇੱਕ ਦੋ ਹੋਰ ਚੀਜ਼ਾਂ ਲੈਤੀਆਂ ਨੇ।
ਆ ਬਲਦਾਂ ਦਾ ਬੜਾ ਬੁਰਾ ਹਾਲ ਹੈ ਇੱਥੇ।
ਗੁਰਦੁਆਰਾ ਸਾਹਿਬ ਹਿੰਦੂਆਂ ਤੇ ਸਿੱਖਾਂ ਦਾ ਸਾਂਝਾ ਸਥਾਨ ਆ, ਕਿਉਂਕਿ ਗੁਰਦੁਆਰੇ ਦੇ ਨਾਲ ਹੀ ਇੱਥੇ ਅੰਦਰ ਮੰਦਿਰ ਹੈਗਾ। ਤੇ ਮਾਤਾ ਪਾਰਵਤੀ ਜੀ ਦੀ ਜਦੋਂ ਮਣੀ ਇੱਥੇ ਪਤਾਲ ਲੋਕ 'ਚ ਗਿਰ ਗਈ ਸੀ ਤਾਂ ਸ਼ੇਸ਼ਨਾਗ ਨੇ ਉਹਨਾਂ ਨੂੰ ਮਣੀ ਵਾਪਸ ਕੀਤੀ ਸੀ, ਤਾਂ ਕਰਕੇ ਇਹਦਾ ਗੁਰੂ ਘਰ ਦਾ ਨਾਮ manikaran sahib ਪਿਆ ਸੀ। ਤੇ ਗੁਰੂ ਨਾਨਕ ਦੇਵ ਜੀ ਬਾਲੇ ਤੇ ਮਰਦਾਨੇ ਨਾਲ ਵੀ ਇੱਥੇ ਆਏ ਸੀਗੇ, ਤੇ ਉਹਨਾਂ ਨੇ ਜਦੋਂ ਇੱਥੋਂ ਪੱਥਰ ਹਟਾਇਆ ਸੀ ਤਾਂ ਗਰਮ ਪਾਣੀ ਨਿਕਲਿਆ ਸੀ, ਤਾਂ ਉਹਨਾਂ ਨੇ ਰੋਟੀਆਂ ਵਗੈਰਾ ਬਣਾਈਆਂ ਸੀ। ਤਾਂ ਜਦੋਂ ਮਰਦਾਨੇ ਨੂੰ ਭੁੱਖ ਬਹੁਤ ਲੱਗੀ ਸੀ ਤਾਂ ਉਹਨਾਂ ਨੇ ਜਦੋਂ ਰੋਟੀਆਂ ਬਣਾਈਆਂ ਤਾਂ ਪਾਣੀ 'ਚੋਂ ਤਰ ਕੇ ਆਪਣੇ ਆਪ ਰੋਟੀਆਂ ਬਣ ਕੇ ਆਈਆਂ ਸੀ। manikaran sahib gurudwara ਤੋਂ ਨਿਕਲ ਕੇ ਆਪਾਂ ਹੁਣ ਚੱਲਦੇ ਹਾਂ kasol ਵੱਲ, ਤੇ kasol ਮਿਲਦੇ ਹਾਂ, ਕਿਉਂਕਿ ਆਪਾਂ ਸੁਬਾਹ 4 ਵਜੇ ਚੱਲੇ ਸੀਗੇ ਤੇ ਆਪਾਂ ਆ ਗਏ ਸੀ ਇੱਥੇ 4 ਕੁ ਵਜੇ, 4 ਕੁ ਵਜੇ ਹਾਂ ਪਹੁੰਚ ਗਏ ਸੀਗੇ। ਤੇ 6:30 6:45 ਦਾ ਟਾਈਮ ਹੋ ਗਿਆ। ਇੱਥੋਂ ਆਪਾਂ ਚੱਲੇ ਹਾਂ kasol ਨੂੰ, ਤੇ ਆਪਾਂ kasol ਅੱਜ ਦਾ ਰਾਤ ਨੂੰ ਮੇਲਾ ਵਗੈਰਾ ਦੇਖ ਕੇ ਤੇ ਕੱਲ੍ਹ ਨੂੰ ਆਪਾਂ ਸ਼ਾਇਦ ਮਨਾਲੀ ਚੱਲੀਏ। ਮਨਾਲੀ ਵੀ ਚੱਲ ਆਵਾਂਗੇ, ਕਿਉਂਕਿ ਮਿੱਤਰ ਪਿਆਰਾ ਕਹਿੰਦਾ ਆਪਾਂ ਬਰਫ਼ ਦੇਖ ਕੇ ਆਉਣੀ ਆ, ਬਰਫ਼ 'ਤੇ ਜਾਣਾ ਦੇਖਣ, ਤੇ ਆਪਾਂ ਉੱਥੇ ਚੱਲਾਂਗੇ। ਅੱਜ ਦਾ ਜਿਹੜਾ manikaran sahib ਦਾ ਸੀਗਾ ਸਫ਼ਰ ਇੱਥੇ ਹੀ ਸੀਗਾ, ਤੇ ਆਪਾਂ ਹੁਣ kasol ਚੱਲਦੇ ਹਾਂ। ਇੱਕ ਆਪਣੇ ਰੋਡ 'ਤੇ ਹੀ ਖੜ੍ਹਾਤੀ ਤੇ ਇੱਥੇ ਹੈ kasol। Kasol ਦੇ ਵਿੱਚ ਆਪਾਂ ਹੋਟਲ ਲੈ ਲਿਆ, ਹੋਟਲ ਯਸ ਪੈਲਸ।
ਮੀਂਹ ਦੇਖ, ਫੁੱਲ ਤਿਆਰੀ ਆ, ਪਹਿਲਾਂ ਵੀ ਪੈ ਗਿਆ
ਤੇ ਇਹਨੇ ਪੁੱਛਿਆ ਸੀ ਰੇਟ, ਇਹ ਥੋੜ੍ਹਾ ਜ਼ਿਆਦਾ ਮੰਗ ਰਿਹਾ ਸੀ। ਸੇਮ ਹੀ ਕਮਰੇ ਮਿਲ ਗਏ ਇੱਥੇ ਆਪਾਂ ਨੂੰ kasol ਦੇ ਵਿੱਚ, ਮੇਨ ਮਾਰਕੀਟ ਦੇ ਵਿੱਚ ਹੀ। Kasol ਦਾ ਬਾਜ਼ਾਰ, ਥੋੜ੍ਹੀ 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 ਬਰੀਕ ਬਰੀਕ ਕਣੀ ਪੈ ਰਹੀ ਆ। ਤੇ kasol ਅਸਲ ਦੇ ਵਿੱਚ ਕਹਿੰਦੇ ਨੇ ਇਹਨੂੰ ਮਿਨੀ ਇਜ਼ਰਾਈਲ, kasol ਨੂੰ ਕਹਿੰਦੇ ਨੇ ਮਿਨੀ ਇਜ਼ਰਾਈਲ, ਕਿਉਂਕਿ ਇੱਥੇ ਇਜ਼ਰਾਈਲੀ ਲੋਕ ਬਹੁਤ ਆਉਂਦੇ ਨੇ। ਇਹ ਲੋਕੇਸ਼ਨ ਬਾਕੀ ਬਹੁਤ ਸੋਹਣੀ ਹੈਗੀ ਤੇ ਟੈਂਪਰੇਚਰ ਬਹੁਤ ਘੱਟ ਆ, 12 ਡਿਗਰੀ ਟੈਂਪਰੇਚਰ ਹੈਗਾ। ਗੋਰੇ ਕਹਿੰਦੇ ਪੱਕੇ ਹੀ ਰਹਿੰਦੇ ਨੇ ਇੱਥੇ, ਬਹੁਤ ਇਜ਼ਰਾਈਲੀ ਲੋਕ ਨੇ ਇੱਥੇ ਜਿਹੜੇ ਰਹਿੰਦੇ ਨੇ ਪੱਕੇ ਹੀ। himachal ਤਾਂ ਨਾ ਕਈ ਇਲਾਕੇ, ਜ਼ਿਆਦਾਤਰ ਕਈ ਇਲਾਕਿਆਂ ਦੇ ਵਿੱਚ ਮਤਲਬ ਕਿ ਧਰਮਸ਼ਾਲਾ ਵੀ ਜੇ ਦੇਖਿਆ ਸੀ, ਮਨਾਲੀ ਵੀ ਦੇਖਿਆ ਸੀ, ਹਾਂ ਮੀਂਹ ਪਈ ਜਾਂਦਾ। ਤੇ ਜ਼ਿਆਦਾਤਰ ਇਲਾਕੇ ਸਾਰੇ ਪੰਜਾਬੀ ਬੋਲਦੇ ਨੇ। kasol ਵਾਲਾ ਇਲਾਕਾ ਵੀ ਪੰਜਾਬੀ ਬੋਲਦਾ ਗਾ, manikaran ਤੱਕ ਪੰਜਾਬੀ, ਮਨਾਲੀ ਤੱਕ ਇਹ ਸਾਰੇ ਪੰਜਾਬੀ ਹੀ ਬੋਲਦੇ ਨੇ। kasol ਘੁੰਮਣ ਦਾ ਨਜ਼ਾਰਾ ਵੀ ਬਾਕੀ ਰਾਤ ਨੂੰ ਆਉਣਾ ਯਾਰ, ਏਰੀਆ ਬਹੁਤ ਜ਼ਬਰਦਸਤ ਹੈ ਇਹ। ਇਹ ਮੇਰਾ kasol ਦਾ ਦੂਜੀ ਵਾਰ ਆਇਆ ਮੈਂ, ਇੱਕ ਵਾਰੀ ਪਹਿਲਾਂ ਆਏ ਸੀਗੇ ਤੇ ਦੂਸਰੀ ਵਾਰ ਹੁਣ ਆਇਆ। ਏਰੀਆ ਬਹੁਤ ਸੋਹਣਾ ਹੈਗਾ ਜੀ, ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ।
8:30 ਵਜੇ ਦਾ ਟਾਈਮ ਆ ਤਕਰੀਬਨ, ਤੇ kasol ਘੁੰਮਣ ਦਾ ਨਜ਼ਾਰਾ ਹੀ ਵੱਖਰਾ, ਕਿਉਂਕਿ ਬਾਜ਼ਾਰ ਬਹੁਤ ਜ਼ਬਰਦਸਤ ਆ, ਬਹੁਤ ਸੋਹਣਾ ਬਾਜ਼ਾਰ ਹੈਗਾ। ਜ਼ਰੂਰੀ ਹੈ ਕਹਿੰਦਾ ਟਿੱਕੀ ਖਾਣੀ ਆ, ਸਮੋਸੇ ਖਾਣੇ ਕਿ ਟਿੱਕੀ ਖਾਣੀ ਆ?
ਮੌਸਮ ਦਾ ਟਾਈਮ ਹੈ ਨਹੀਂ।
ਸਮੋਸੇ ਦਾ ਟਾਈਮ ਲਓ, ਰਾਤ ਨੂੰ ਨਹੀਂ ਖਾਣੇ ਆਪਾਂ, ਟਿੱਕੀ ਵੀ ਖਾ ਲੈਣੇ, ਟੇਸਟੀ ਲੈਣਾ ਅੱਜ ਦਾ। ਉਹਦੇ ਵਿੱਚ ਜਿਹੜੇ ਅਸਲ ਲੋਕ ਘੁੰਮਣ ਫਿਰਨ ਆਉਂਦੇ ਨੇ ਨਾ, ਜਿਹੜੇ ਆਉਂਦੇ ਨੇ ਲੋਕ ਇੱਥੇ, ਉਹ ਖੁੱਲ੍ਹੇ ਦਿਲ ਜਿਹੇ ਦੇ ਲੋਕ ਨੇ, ਮਸਤ ਲੋਕ ਨੇ। ਤੇ ਇੱਥੇ ਜ਼ਿਆਦਾਤਰ ਰੈਸਟੋਰੈਂਟਾਂ ਦੇ ਵਿੱਚ ਨਾ ਇਜ਼ਰਾਈਲੀ ਬੁੱਕਾਂ ਜ਼ਰੂਰ ਪਈਆਂ ਨੇ, ਉਹ ਜ਼ਰੂਰ ਦੇਖਿਆ ਨੇ। ਪਿਛਲੀ ਵਾਰ ਵੀ ਨੋਟਿਸ ਕੀਤਾ ਸੀ ਇਹ ਚੀਜ਼, ਇਜ਼ਰਾਈਲੀ ਬੁੱਕਾਂ ਮਿਲਦੀਆਂ ਹੀ ਮਿਲਦੀਆਂ ਨੇ, ਕਿਉਂਕਿ ਇੱਥੇ ਇਜ਼ਰਾਈਲੀ ਲੋਕ ਬਹੁਤ ਆਉਂਦੇ ਨੇ, ਪੜ੍ਹਦੇ ਨੇ ਬਹਿ ਕੇ, ਕੈਫੇ ਵਗੈਰਾ 'ਤੇ ਆਉਂਦੇ ਨੇ। ਮੈਂ ਤਾਂ ਬਥੇਰੀਆਂ ਖਾਧੀਆਂ, ਪਰ ਆਹ ਬੰਦੇ ਕੋਲ ਇੱਕ ਨਵੀਂ ਆਈਟਮ ਦੇਖੀ ਇਹਦੇ, ਸਮੋਸਾ ਕੁਲਚਾ। ਇਹ ਡੱਬ ਰੋਟੀ ਦੇ ਵਿੱਚ ਸਮੋਸਾ ਪਾ ਕੇ ਉੱਤੇ ਸਬਜ਼ੀ ਪਾ ਦਿੰਦਾ, ਸਮੋਸਾ ਕੁਲਚਾ ਬਣਾ ਦਿੰਦਾ। kasol ਦੀਆਂ ਗਲੀਆਂ ਦੇ ਵਿੱਚ ਇੰਡੀਅਨ, ਤਿੱਬਤੀ ਤੇ ਨੇਪਾਲੀ ਢਾਬੇ, ਕਿਚਨ ਬਹੁਤ ਨੇ। ਕਿਚਨ ਨੇ ਅਸਲ ਵਿੱਚ ਤਿੱਬਤੀਅਨ ਤੇ ਨੇਪਾਲੀਅਨ, ਕਿਉਂਕਿ ਖਾਣਾ ਵਗੈਰਾ ਤਾਂ ਲੋਕ ਬਹੁਤ ਜ਼ਿਆਦਾ ਖਾਂਦੇ ਨੇ, ਹਰ ਤਰ੍ਹਾਂ ਦੀ ਵੈਰਾਈਟੀ ਆ। ਤੇ ਥਾਂ ਥਾਂ ਬੰਦੇ ਮਿਲ ਹੀ ਜਾਂਦੇ ਨੇ ਨਸ਼ੇ ਵਾਲੇ, ਕਿਉਂਕਿ ਅੰਗਰੇਜ਼ ਵੀ ਥੋੜ੍ਹੇ ਨਸ਼ੇ ਜ਼ਿਆਦਾ ਕਰਦੇ ਨੇ, ਤਾਂ ਬਾਕੀ ਆਪਣੇ ਵਾਲੇ ਹੋ ਕੇ ਆਪਣਾ ਚਰਸ ਵਗੈਰਾ ਤੇ ਭੰਗ ਵਗੈਰਾ ਉਹ ਜ਼ਿਆਦਾ ਪੀਂਦੇ ਨੇ, ਤਾਂ ਕਰਕੇ ਇੱਥੇ ਆਮ ਹੀ ਬੰਦੇ ਖੜ੍ਹੇ ਹੁੰਦੇ ਨੇ। ਬੈਗ ਵਗੈਰਾ ਬਣਦੇ ਨੇ ਤੇ ਹੱਥੀਂ ਇਹ ਆਪਣੇ ਮਤਲਬ ਕੱਪੜੇ ਵਗੈਰਾ ਬਣਾਉਂਦੇ ਨੇ, ਤੇ ਜਿਹੜਾ ਆਰਟ ਐਂਡ ਕਰਾਫਟ ਦਾ ਕੰਮ ਹੈ, ਇਹ ਸਾਰਾ ਹੱਥੀਂ ਬਣਾਉਂਦੇ ਨੇ ਇਹ। ਤੇ ਇੱਥੋਂ ਮਾਲ ਵੀ ਬਹੁਤ ਲੈ ਕੇ ਆਉਂਦੇ ਨੇ ਬਹੁਤ ਲੋਕ, ਸਾਰਾ ਸਮਾਨ ਇਹ ਆਪਦਾ ਹੱਥੀਂ ਤਿਆਰ ਕਰਦੇ ਨੇ, ਮਤਲਬ ਬੈਗ ਬੂਗ ਵਗੈਰਾ, ਕੱਪੜੇ ਵਗੈਰਾ, ਮੋਟੇ ਕੱਪੜੇ। ਪਿਛਲੀ ਵਾਰ ਅਸੀਂ ਲੈ ਕੇ ਗਏ ਸਮਾਨ, ਇਸ ਵਾਰ ਵੀ ਅਸੀਂ ਲੈ ਕੇ ਗਏ ਹਾਂ ਜ਼ਰੂਰ ਸਮਾਨ। ਸਾਰਾ ਹੱਥੀਂ ਦਾ ਤਿਆਰ ਕੀਤਾ ਹੋਇਆ ਸਮਾਨ ਸਾਰਾ A to Z। ਇਹਨਾਂ ਨੇ ਬੜੇ ਸੀ ਦੁਕਾਨ ਦੇ ਵਿੱਚ ਕੋਟੀਆਂ ਇਹਨਾਂ ਦੀਆਂ ਹੈਗੀਆਂ ਅਲੱਗ-ਅਲੱਗ ਰੇਟ ਆ, 1500, 1600, 1700, 1800 ਰੁਪਏ ਸਟਾਰਟ ਹੋ ਜਾਂਦੀ ਕੋਟੀ, ਤੇ ਸਾਰੀਆਂ ਜਿੱਪਰ ਨੇ, ਹੱਥੀਂ ਤਿਆਰ ਕੀਤੀਆਂ ਨੇ। kasol ਸਾਰੀ ਰਾਤ ਚੱਲੀ ਜਾਂਦਾ, ਤੁਰਦਾ ਫਿਰਦਾ ਮੇਲਾ ਚੱਲਦਾ ਗਾ, ਮੁਸਾਫਰ ਆਈ ਜਾਂਦੇ ਨੇ, ਮੁਸਾਫਰ ਜਾਈ ਜਾਂਦੇ ਨੇ। ਚੱਲੇ ਹੁਣ ਆਪਾਂ ਅੱਗੇ ਆ ਜਾਣਾ, 10 ਵਜੇ ਦਾ ਟਾਈਮ ਹੈਗਾ। ਨੌਜਵਾਨ ਕਹਿੰਦਾ ਹੋਰ ਦੇਖ ਕੇ ਆਉਣਾ ਹੈ ਮੇਲਾ। 10:30 ਦਾ ਟਾਈਮ ਹੋ ਚੁੱਕਿਆ ਤੇ kasol ਦੀਆਂ ਗਲੀਆਂ ਘੁੰਮਣ ਤੋਂ ਬਾਅਦ ਫਾਈਨਲੀ ਕਮਰੇ 'ਚ ਪਹੁੰਚ ਚੁੱਕਿਆ। ਤੇ ਅੱਜ ਦਾ ਜਿਹੜਾ ਵਲੌਗ ਆ ਉਹ ਆਪਾਂ ਇੱਥੇ ਖਤਮ ਕਰਦੇ ਹਾਂ, ਤੇ ਕੱਲ੍ਹ ਨੂੰ ਆਪਾਂ ਚੱਲਾਂਗੇ ਮਨਾਲੀ ਵੱਲ। ਮਨਾਲੀ ਜਾ ਕੇ ਕੋਕਸਰ ਵਗੈਰਾ ਦੇਖਾਂਗੇ ਤੇ ਅੱਗੇ ਮਿਲਦੇ ਹਾਂ। ਅੱਜ ਦਾ ਵਲੌਗ ਇੱਥੇ ਖਤਮ, ਧੰਨਵਾਦ।